ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਿਨਾਂ ਮੈਦੇ ਤੋਂ ਬਹੁਤ ਹੀ ਲਾਜਵਾਬ ਮਨਚੂਰੀਅਨ ਤਿਆਰ ਕਰਾਂਗੇ, ਜਿਹਨੂੰ ਦੇਖ ਕੇ ਤੁਹਾਡੇ ਮੂੰਹ ਵਿੱਚ ਪਾਣੀ ਆ ਹੀ ਗਿਆ ਹੋਊਗਾ। ਖਾਣ ਵਿੱਚ ਕਿੰਨਾ ਜ਼ਿਆਦਾ ਟੇਸਟੀ ਹੈ, ਜਦੋਂ ਤੁਸੀਂ ਬਣਾ ਲਿਆ ਆਪੇ ਹੀ ਪਤਾ ਲੱਗ ਜੂਗਾ। ਚਾਹੇ ਡਰਾਈ ਬਣਾਇਓ, ਚਾਹੇ ਗ੍ਰੇਵੀ ਵਾਲਾ ਬਣਾਇਓ, ਤੁਹਾਡੀ ਆਪਣੀ ਮਰਜ਼ੀ। ਤੇ ਬਣਾਉਣਾ ਇੰਨਾ ਆਸਾਨ ਹੈ ਕਿ ਤੁਸੀਂ ਝਟਪਟ ਬਣਾ ਲਿਆ ਕਰੋਗੇ। ਇਹਦੇ ਲਈ ਪਹਿਲਾਂ ਮਨਪਸੰਦ ਦੀਆਂ ਲੈ ਲਿਓ ਸਬਜ਼ੀਆਂ। ਆਪਾਂ ਗੋਭੀ, ਗਾਜਰ ਤੇ ਪੱਤਾ ਗੋਭੀ ਲਈ ਹੈ। ਵੀਡੀਓ ਦੇਖਣ ਤੋਂ ਪਹਿਲਾਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ। ਫਿਰ ਲੈ ਲਾਂਗੇ ਆਪਾਂ ਚੌਪਰ। ਸਬਜ਼ੀਆਂ ਨੂੰ ਕੱਦੂਕਸ ਕਰਨ ਦੀ ਕੋਈ ਜ਼ਰੂਰਤ ਨਹੀਂ, ਨਾ ਹੀ ਧੋ ਕੇ ਸੁਕਾਉਣ ਦੀ ਜ਼ਰੂਰਤ ਹੈ। ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਚੌਪਰ ਵਿੱਚ ਪਾ ਕੇ ਤਿੰਨ ਚਾਰ ਸਕਿੰਟਾਂ ਲਈ ਆਪਾਂ ਚੌਪ ਕਰ ਲਾਂਗੇ। ਪਹਿਲਾਂ ਆਪਾਂ ਗਾਜਰ ਤੇ ਗੋਭੀ ਕਰ ਲਿਆ, ਕਿਉਂਕਿ ਇਹ ਥੋੜ੍ਹੀਆਂ ਜਿਹੀ ਸਖਤ ਹੁੰਦੀਆਂ ਨੇ, ਤੇ ਬਾਅਦ ਵਿੱਚ ਆਪਾਂ ਪੱਤਾ ਗੋਭੀ ਪਾ ਕੇ ਉਹਨੂੰ ਵੀ ਚੌਪ ਕਰ ਲਾਂਗੇ। ਤੁਹਾਡੇ ਮਨਪਸੰਦ ਦੀ ਕੋਈ ਹੋਰ ਸਬਜ਼ੀ ਹੋਵੇ, ਤੁਸੀਂ ਉਹਨੂੰ ਵੀ ਚੌਪ ਕਰ ਸਕਦੇ ਹੋ। ਫਿਰ ਅੱਧਾ ਪੌਣਾ ਚਮਚ ਪਾਵਾਂਗੇ ਇਹਨਾਂ ਉੱਪਰ ਨਮਕ ਦਾ, ਤੇ ਇੱਥੇ ਤੁਸੀਂ ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ। ਚਮਚ ਵਗੈਰਾ ਦੀ ਵਰਤੋਂ ਆਪਾਂ ਨਹੀਂ ਕਰਾਂਗੇ, ਹੱਥਾਂ ਨਾਲ ਹੀ ਕਰਿਓ। ਉਸ ਤੋਂ ਬਾਅਦ ਦਸ ਕੁ ਮਿੰਟਾਂ ਦੀ ਇਹਨੂੰ ਰੈਸਟ ਦੇ ਕੇ ਫਿਰ ਕਿਸੇ ਵੀ ਸੂਤੀ ਕੱਪੜੇ ਵਿੱਚ ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਨਿਚੋੜ ਦਾਂਗੇ। ਇਹ ਪਾਣੀ ਨੂੰ ਬਿਲਕੁਲ ਵੇਸਟ ਨਾ ਕਰਿਓ। ਪਰੌਂਠਿਆਂ ਵਾਲਾ ਆਟਾ ਇਹਦੇ ਨਾਲ ਗੁੰਨਿਓ, ਲਾਜਵਾਬ ਪਰੌਂਠੇ ਬਣ ਕੇ ਤਿਆਰ ਹੋਣਗੇ। ਨਿਚੋੜੀਆਂ ਹੋਈਆਂ ਸਬਜ਼ੀਆਂ ਦੇ ਵਿੱਚ ਇੱਕ ਟੁਕੜਾ ਲਵਾਂਗੇ ਪਨੀਰ ਦਾ ਤੇ ਉਹਨੂੰ ਆਪਾਂ ਗ੍ਰੇਟ ਕਰ ਲਾਂਗੇ। ਦੋ ਤਿੰਨ ਲਵਾਂਗੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਤਿੱਖਾ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ, ਕਈ ਵਾਰ ਬੱਚਿਆਂ ਨੇ ਖਾਣਾ ਹੁੰਦਾ, ਆਪਾਂ ਉਸ ਹਿਸਾਬ ਨਾਲ ਪਾਉਣੇ ਆ। ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਤਿੱਖੀ ਮਿਰਚ, ਅੱਧਾ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਇੱਕ ਚਮਚ ਪਾਇਆ ਆਪਾਂ ਇਹਦੇ ਵਿੱਚ ਕੋਰਨ ਫਲੋਰ ਦਾ। ਇਹ ਇਸ ਲਈ ਪਾਇਆ ਤਾਂ ਕਿ ਜਦੋਂ ਫਰਾਈ ਕਰਾਂਗੇ ਤੇਲ ਜ਼ਿਆਦਾ ਅੰਦਰ ਤੱਕ ਨਾ ਜਾਵੇ। ਤੇ ਇਹਦੇ ਵਿੱਚ ਆਪਾਂ ਤਿੰਨ ਚਾਰ ਵੱਡੇ ਸਪੂਨ ਭਰ ਕੇ ਪਾਵਾਂਗੇ ਚਾਵਲ ਦਾ ਆਟਾ। ਕੋਰਨ ਫਲੋਰ ਜੇ ਤੁਹਾਡੇ ਕੋਲ ਐਟ ਏ ਟਾਈਮ ਨਾ ਹੋਇਆ, ਉਹਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ, ਸਕਿੱਪ ਕਰ ਦਿਓ। ਪਰ ਆਟਾ ਓਨਾ ਪਾਉਣਾ ਤੁਸੀਂ ਜਿੰਨੇ ਨਾਲ ਇਹਦੀ ਬਾਈਂਡਿੰਗ ਹੈ ਜਿਹੜੀ ਵਧੀਆ ਹੋ ਸਕੇ। ਇੱਕ ਵੀ ਚਮਚ ਆਪਾਂ ਮੈਦੇ ਦਾ ਨਹੀਂ ਪਾਵਾਂਗੇ। ਉਸ ਤੋਂ ਬਾਅਦ ਸਖਤ ਜਿਹੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ, ਤੇ ਜਦੋਂ ਇਹਦੀ ਬਾਈਂਡਿੰਗ ਇਸ ਤਰ੍ਹਾਂ ਦੀ ਵਧੀਆ ਹੋਣ ਲੱਗੀ, ਮੁੱਠੀ ਜਿਹੀ ਬਣ ਕੇ ਤਿਆਰ ਹੋ ਗਈ, ਤਾਂ ਬਸ ਸਮਝੋ ਇਹ ਬਿਲਕੁਲ ਤਿਆਰ ਹੈ। ਫਿਰ ਇਹਦੀਆਂ ਛੋਟੀਆਂ-ਛੋਟੀਆਂ ਬਾਲਸ ਬਣਾ ਲਿਓ। ਇਹਦੇ ਵਿੱਚ ਥੋੜ੍ਹਾ ਜਿਹਾ ਲਾਸਟ ਤੇ ਆਪਾਂ ਧਨੀਆ ਮਿਕਸ ਕੀਤਾ ਸੀ, ਪਰ ਤੁਸੀਂ ਨਾ ਕਰਿਓ, ਕਿਉਂਕਿ ਜਦੋਂ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਉਹਨੇ ਉੱਪਰੋਂ ਸੜ ਜਾਣਾ ਤੇ ਬਾਕੀ ਧਨੀਆ ਜਿਹੜਾ ਤੇਲ ਦੇ ਵਿੱਚ ਮਿਕਸ ਹੋ ਜਾਊਗਾ। ਇਸ ਲਈ ਤੁਸੀਂ ਇਹਨੂੰ ਨਾ ਪਾਇਓ, ਸਿੰਪਲ ਤਰੀਕੇ ਨਾਲ ਹੀ ਬਾਲਸ ਬਣਾ ਲਿਓ। ਫਿਰ ਆਪਾਂ ਤੇਲ ਨੂੰ ਰੱਖਾਂਗੇ ਗਰਮ। ਜਦੋਂ ਤੇਲ ਫੁੱਲ ਗਰਮ ਹੋ ਗਿਆ, ਗੈਸ ਨੂੰ ਇੱਕ ਵਾਰੀ ਬੰਦ ਕਰਕੇ ਦੋ ਮਿੰਟਾਂ ਦੀ ਰੈਸਟ ਦਿਓ। ਫਿਰ ਤੁਸੀਂ ਮੀਡੀਅਮ ਫਲੇਮ ਤੇ ਤੁਸੀਂ ਇਹ ਸਾਰੀਆਂ ਬਾਲਸ ਇਹਦੇ ਵਿੱਚ ਪਾ ਦੇਣੀਆਂ ਹੈਗੀਆਂ। ਇੱਕੋ ਵਾਰੀ 'ਚ ਕਾਫੀ ਸਾਰੀਆਂ ਇਹਦੇ ਵਿੱਚ ਪੈ ਜਾਣਗੀਆਂ। ਕੜਾਹੀ ਤੁਸੀਂ ਥੋੜ੍ਹੀ ਜਿਹੀ ਡੂੰਘੀ ਲੈਣੀ ਹੈਗੀ ਤਾਂ ਕਿ ਇਹ ਸਾਰੀਆਂ ਚੰਗੀ ਤਰ੍ਹਾਂ ਇਹਦੇ ਵਿੱਚ ਡਿੱਪ ਹੋ ਜਾਣ। ਉਸ ਤੋਂ ਬਾਅਦ ਇਹਨੂੰ ਤੁਸੀਂ ਡੇਢ ਦੋ ਮਿੰਟਾਂ ਤੱਕ ਬਿਲਕੁਲ ਨਾ ਛੇੜਿਓ। ਫਿਰ ਹਲਕਾ ਜਿਹਾ ਇਸ ਤਰੀਕੇ ਨਾਲ ਛਾਨੀ ਨਾਲ ਹਿਲਾ ਦਿਓ ਤਾਂ ਕਿ ਇਹ ਉੱਪਰ ਨੀਚੇ ਹੋ ਜਾਣ।
ਗੈਸ ਦੀ ਫਲੇਮ ਸਲੋ ਬਿਲਕੁਲ ਨਹੀਂ ਕਰਨੀ, ਕਿਉਂਕਿ ਜੇ ਸਲੋ ਕਰ ਦੋਗੇ ਤਾਂ ਤੇਲ ਇਹਨਾਂ ਦੇ ਅੰਦਰ ਤੱਕ ਚਲਿਆ ਜਾਊ ਤੇ ਵਧੀਆ ਬਣ ਕੇ ਨਹੀਂ ਤਿਆਰ ਹੋਣੀਆਂ। ਮੀਡੀਅਮ ਟੂ ਫੁੱਲ ਫਲੇਮ ਤੇ ਤੁਸੀਂ ਪਕਾਉਣਾ ਹੈ, ਮਤਲਬ ਪਹਿਲਾਂ ਤੁਸੀਂ ਮੀਡੀਅਮ ਫਲੇਮ ਤੇ ਪਕਾਉਂਦੇ ਜਾਇਓ, ਜਦੋਂ ਚਾਰ ਪੰਜ ਮਿੰਟ ਇਹਨਾਂ ਨੂੰ ਪੱਕਦੀਆਂ ਨੂੰ ਹੋ ਗਏ ਤਾਂ ਲਾਸਟ ਵਾਲਾ ਇੱਕ ਡੇਢ ਮਿੰਟ ਤੁਸੀਂ ਇਹਨੂੰ ਫੁੱਲ ਤੇ ਪਕਾ ਲਿਓ। ਉਸ ਤੋਂ ਬਾਅਦ ਬਾਹਰ ਕੱਢ ਲਿਓ। ਮਨਚੂਰੀਅਨ ਲਈ ਮਜ਼ੇਦਾਰ ਜਿਹੀਆਂ ਬੋਲਸ ਆਪਣੀਆਂ ਬਣ ਕੇ ਤਿਆਰ ਹੈ। ਕੜਾਈ ਵਾਲਾ ਸਾਰਾ ਹੀ ਫਾਲਤੂ ਤੇਲ ਆਪਾਂ ਬਾਹਰ ਕੱਢ ਲਿਆ। ਅੱਧੀ ਕੁ ਕੜਛੀ ਤੇਲ ਦੀ ਰੱਖ ਕੇ ਵਿੱਚ ਭੁੰਨਾਂਗੇ ਜੀਰਾ, ਬਰੀਕ ਕੱਟਿਆ ਹੋਇਆ ਪਾ ਦਾਂਗੇ ਅਦਰਕ, ਲਸਣ ਤੇ ਤੇਲ ਕਾਫੀ ਗਰਮ ਸੀ, ਸਾਰੀਆਂ ਚੀਜ਼ਾਂ ਜਲਦੀ ਜਲਦੀ ਪੱਕ ਗਈਆਂ। ਨਾਲ ਹੀ ਆਪਾਂ ਬਰੀਕ ਕੱਟੇ ਹੋਏ ਦੋ ਪਿਆਜ਼ ਪਾ ਦਾਂਗੇ, ਇੱਕ ਦੋ ਪਾਵਾਂਗੇ ਹਰੀਆਂ ਮਿਰਚਾਂ। ਆਪਾਂ ਪਹਿਲਾਂ ਵੀ ਮਿਕਸ ਕੀਤੀਆਂ ਸੀ। ਇਹ ਤਿੱਖਾ ਸਾਰਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਕਰਨਾ ਹੈਗਾ। ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਮਿੰਟ ਲਈ ਲਗਾਤਾਰ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਫਿਰ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਸ਼ਿਮਲਾ ਮਿਰਚ ਪਾਵਾਂਗੇ, ਜਿਹਦੇ ਵਿੱਚ ਆਪਾਂ ਤਿੰਨੋਂ ਤਰ੍ਹਾਂ ਦੀਆਂ ਲਈਆਂ, ਮਤਲਬ ਤਿੰਨੋਂ ਰੰਗਾਂ ਦੀਆਂ। ਜੇ ਤੁਹਾਡੇ ਕੋਲ ਇੱਕ ਕਲਰ ਦੀ ਹੋਈ ਤੁਸੀਂ ਉਹੀ ਪਾ ਦਿਓ। ਇਹਨੂੰ ਪਾ ਕੇ ਮੀਡੀਅਮ ਫਲੇਮ ਤੇ ਤੁਸੀਂ ਪਕਾਉਣਾ। ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਨਹੀਂ ਕਰਨੀ, ਹਲਕਾ ਜਿਹਾ ਸਬਜ਼ੀਆਂ ਵਿੱਚ ਆਪਾਂ ਕਰੰਚ ਰੱਖਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਜਦੋਂ ਤੱਕ ਇਹ ਪੱਕਣਗੀਆਂ ਤੇ ਨਾਲ ਹੀ ਆਪਾਂ ਲਵਾਂਗੇ ਇੱਕ ਚਮਚ ਕੋਰਨ ਫਲੋਰ ਦਾ। ਇੱਥੇ ਤੁਹਾਨੂੰ ਇਹ ਲੈਣਾ ਹੀ ਪਊਗਾ, ਕਿਉਂਕਿ ਇਹਦੀ ਗਰੇਵੀ ਬਣਾਉਣ ਲਈ ਜਿਹੜਾ ਗਾੜ੍ਹਾਪਣ ਆਊਗਾ ਉਹ ਇਹਦੇ ਕਰਕੇ ਹੀ ਆਊਗਾ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਠੰਡਾ ਪਾਣੀ ਇਹਦੇ ਵਿੱਚ ਤੁਸੀਂ ਪਾਉਣਾ, ਗਰਮ ਨਹੀਂ ਪਾਉਣਾ। ਫਿਰ ਇੱਕ ਚਮਚ ਪਾਵਾਂਗੇ ਆਪਾਂ ਤਿੱਖੀ ਚਿੱਲੀ ਸੌਸ ਦਾ, ਚਾਹੇ ਤੁਸੀਂ ਇਹ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ, ਚਾਹੇ ਤੁਸੀਂ ਇਹਦੀ ਥਾਂ ਤੇ ਲਾਲ ਮਿਰਚ ਪਾ ਦਿਓ। ਫਿਰ ਆਪਾਂ ਪਾਵਾਂਗੇ ਦੋ ਚਮਚ ਟੋਮੈਟੋ ਸੌਸ ਦੇ ਤੇ ਇੱਕ ਚਮਚ ਭਰ ਕੇ ਪਾਵਾਂਗੇ ਸੋਇਆ ਸੌਸ ਦਾ। ਇਹ ਸਾਰੇ ਸਮਾਨ ਨੂੰ ਤੁਸੀਂ ਇਕੱਠਾ ਹੀ ਤਿਆਰ ਕਰ ਲਿਓ, ਪਾਉਣ ਵਿੱਚ ਬੜੀ ਆਸਾਨੀ ਹੋਊਗੀ। ਫਿਰ ਇੰਨੀ ਆਪਣੀਆਂ ਸਬਜ਼ੀਆਂ ਤਿਆਰ ਸੀ ਤੇ ਵਿੱਚ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਵਾਂਗੇ ਤਿੱਖੀ ਮਿਰਚ, ਫਿਰ ਪਾਵਾਂਗੇ ਰੰਗ ਵਾਲੀ ਮਿਰਚ, ਧਨੀਆ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਦਾਂਗੇ। ਜਿਨ੍ਹਾਂ ਨੂੰ ਤਿੱਖਾ ਜ਼ਿਆਦਾ ਪਸੰਦ ਨਾ ਹੋਵੇ, ਲਾਲ ਮਿਰਚ ਦੀ ਥਾਂ ਤੇ ਤੁਸੀਂ ਇੱਥੇ ਕਾਲੀ ਮਿਰਚ ਪਾ ਦਿਓ। ਜਦੋਂ ਹੀ ਮਸਾਲੇ ਹਲਕੇ ਜਿਹੇ ਪੱਕ ਗਏ, ਫਿਰ ਇਹਦੇ ਵਿੱਚ ਆਪਾਂ ਦੋ ਚਮਚ ਇੱਥੇ ਪਾਵਾਂਗੇ ਸਿਰਕੇ ਦੇ, ਜਿਹੜਾ ਅਚਾਰ ਵਿੱਚ ਵਰਤਦੇ ਹਾਂ ਆਪਾਂ ਉਹੀ ਸਿਰਕਾ ਇਹਦੇ ਵਿੱਚ ਵਾਈਟ ਵਾਲਾ ਪਾਵਾਂਗੇ। ਇਹਦੇ ਨਾਲ ਇਹਦੇ ਵਿੱਚ ਹਲਕੀ ਜਿਹੀ ਖਟਾਸ ਆਊਗੀ। ਜੇ ਤੁਹਾਡੇ ਕੋਲ ਸਿਰਕਾ ਨਾ ਹੋਇਆ, ਇੱਕ ਨਿੰਬੂ ਨਿਚੋੜ ਦਿਓ। ਉਸ ਤੋਂ ਬਾਅਦ ਤਿਆਰ ਕੀਤੀਆਂ ਹੋਈਆਂ ਆਪਾਂ ਤਿੰਨ ਤਰ੍ਹਾਂ ਦੀਆਂ ਸੌਸ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਇੱਕ ਦੋ ਮਿੰਟ ਲਈ ਮੀਡੀਅਮ ਫਲੇਮ ਤੇ ਲਗਾਤਾਰ ਪਕਾ ਲਾਂਗੇ ਤੇ ਇੱਕ ਕੌਲੀ ਭਰ ਕੇ ਪਾਣੀ ਦੀ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਗਰੇਵੀ ਜਿੰਨੀ ਕੀ ਗਾੜ੍ਹੀ ਪਤਲੀ ਤੁਸੀਂ ਰੱਖਣੀ ਹੈ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਲਿਓ। ਕੋਰਨ ਫਲੋਰ ਦੇ ਇੱਕ ਚਮਚ ਨਾਲ ਇਹਦੇ ਵਿੱਚ ਬਾਜ਼ਾਰ ਦੀ ਗਰੇਵੀ ਵਾਂਗੂ ਗਾੜ੍ਹਾਪਣ ਆਊਗਾ। ਉਸ ਤੋਂ ਬਾਅਦ ਤਿਆਰ ਕੀਤੀਆਂ ਹੋਈਆਂ ਬੋਲਸ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਸਿਰਫ ਇੱਕ ਮਿੰਟ ਲਈ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਹਲਕਾ ਜਿਹਾ ਪਕਾ ਲਾਂਗੇ। ਫਿਰ ਉੱਪਰ ਦੀ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਬਹੁਤ ਹੀ ਲਾਜਵਾਬ ਮਨਚੂਰੀਅਨ ਬਣ ਕੇ ਤਿਆਰ ਹੈ।
ਅੱਧਾ ਕੁ ਘੰਟਾ ਰੈਸਟ ਤੇ ਰੱਖੋਗੇ ਤਾਂ ਇਹਨੇ ਹੀ ਗਾੜਾ ਹੋ ਜਾਣਾ, ਇਹਨੇ ਡਰਾਈ ਬਣ ਜਾਣਾ ਹੈਗਾ। ਐਟ ਏ ਟਾਈਮ ਖਾਣਾ, ਗ੍ਰੇਵੀ ਵਾਲਾ ਖਾ ਲਿਓ, ਤੁਹਾਡੇ ਕੋਲੇ ਦੋਨਾਂ ਤਰ੍ਹਾਂ ਦੇ ਤਿਆਰ ਹੈ। ਬੱਚਿਆਂ ਨੂੰ ਬਾਹਰੋਂ ਚੀਜ਼ਾਂ ਲਿਆ ਕੇ ਖਵਾਉਣ ਨਾਲੋਂ ਜ਼ਿਆਦਾ ਵਧੀਆ ਕਿ ਅਸੀਂ ਮਹੀਨੇ ਡੇਢ ਮਹੀਨੇ ਵਿੱਚ ਇੱਕ ਵਾਰੀ ਇਹੋ ਜਿਹੀਆਂ ਚੀਜ਼ਾਂ ਘਰ ਵਿੱਚ ਬਣਾ ਕੇ ਦੇ ਸਕਦੇ ਹਾਂ। ਕਿੰਨਾ ਜ਼ਿਆਦਾ ਵਧੀਆ ਬਣਿਆ, ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੋਊਗਾ। ਕਿੰਨਾ ਜ਼ਿਆਦਾ ਆਸਾਨ ਹੈ, ਝਟਪਟ ਵਿੱਚ ਤੁਸੀਂ ਬਣਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮਨਚੂਰੀਅਨ ਦੀ ਵੀਡੀਓ ਤੁਸੀਂ ਕਿੱਥੇ ਕਿੱਥੇ ਬੈਠੇ ਦੇਖ ਰਹੇ ਹੋ ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਫੋਲੋ ਕਰ ਲਿਓ। ਧੰਨ।